ਸਤਿ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਤ ਕਰ ਰਹੀਐ। ਅਕਿਰਤ ਕਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਇਆਰ। ਅਕਿਰਤ ਕਣਾ ਕਾ ਕਰੇ ਆਧਾਰ, ਪ੍ਰਭ ਮੇਰਾ ਹੈ ਸਦਾ ਦਇਆਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਨ ਕਿਰਪਾ ਕਰਦੇ ਹਨ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਭਰਪੂਰ ਕਿਰਪਾ ਕਰ ਰਹੇ ਹਨ। ਸਤਿਗੁਰੂ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਹਨ। ਉਹ ਪਾਰ ਬ੍ਰਹਮ ਸੱਚੇ ਪਾਤਸ਼ਾਹ, ਉਹ ਹਰੀ ਪਰਮੇਸ਼ਰ ਵਾਹਿਗੁਰੂ ਸਤਿਗੁਰੂ ਇੰਨੇ ਦਿਆਲ ਹਨ ਕਿ ਅਕਿਰਤ ਘਣ ਜੇ ਉਹਦੇ ਕੋਲੇ ਅਰਦਾਸ ਕਰੇ, ਉਹ ਅਕਿਰਤ ਘਣਾਂ ਨੂੰ ਵੀ ਮਾਫ ਕਰ ਦਿੰਦਾ ਹੈ। ਅਕਿਰਤ ਘਣ ਕੌਣ? ਜਿਹੜਾ ਕੀਤੇ ਹੋਏ ਪਰ ਉਪਕਾਰ ਨੂੰ ਭੁੱਲ ਜਾਵੇ। ਮਹਾਰਾਜ ਆਖਦੇ ਨੇ, ਅਕਿਰਤ ਘਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਿਆਰ। ਸਤਿਗੁਰੂ ਇੰਨੇ ਦਿਆਲੂ ਕਿਰਪਾਲੂ ਹਨ, ਉਹ ਕਿਰਤ ਘਣਾਂ ਨੂੰ ਵੀ ਮਾਫ ਕਰ ਦਿੰਦੇ ਨੇ। ਜੇ ਮਨ ਵਿੱਚ ਨਿਮਰਤਾ ਹੋਵੇ, ਇੱਕ ਵਾਰੀ ਮਹਾਰਾਜ ਨੂੰ ਆਪਣਾ ਆਪ ਸਮਰਪਿਤ ਕਰ ਦਈਏ। ਮਹਾਰਾਜ ਸਤਿਗੁਰੂ, ਪਰਕਰਮਾ ਤਾਂ ਹਰ ਰੋਜ਼ ਕਰਦੇ ਆ, ਜਿਸ ਤਰ੍ਹਾਂ ਵਿਆਹੀ ਹੋਈ ਜੋੜੀ ਦੇ ਉੱਪਰ ਦੀ ਕੋਈ ਸੌ ਵਾਰ ਦਾ, ਕੋਈ ਦੋ ਸੌ ਵਾਰ ਦਾ, ਕੋਈ ਪੰਜ ਸੌ ਵਾਰ ਦਾ। ਐ ਸਤਿਗੁਰੂ, ਸਿੱਖ ਨੇ ਤਾਂ ਆਪਣਾ ਆਪ ਹੀ ਤੁਹਾਡੇ ਉੱਪਰੋਂ ਵਾਰ ਦਿੱਤਾ। ਪਰਕਰਮਾ ਕਰਦੇ ਆ ਨਾ, ਪਰਕਰਮਾ ਕਰਨ ਦਾ ਮਤਲਬ ਇਹੀ ਹੈ ਕਿ ਆਪਣਾ ਆਪ ਗੁਰੂ ਤੋਂ ਵਾਰ ਦੇਣਾ ਕਿ ਸਤਿਗੁਰੂ, ਇਹ ਜਿਹੜਾ ਸਰੀਰ ਹੈ, ਅੱਜ ਤੋਂ ਬਾਅਦ ਤੁਹਾਡਾ ਹੈ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ। ਫਿਰ ਮਹਾਰਾਜ ਕਿਰਪਾ ਕਰ ਦਿੰਦੇ ਨੇ। ਫਿਰ ਹਰੀ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ, ਪਾਰ ਬ੍ਰਹਮ ਦੇ ਗੁਣਾਂ ਨੂੰ ਬੰਦਾ ਗਾਉਣ ਲੱਗ ਜਾਂਦਾ। ਗੁਰੂ ਨਾਨਕ ਪਾਤਸ਼ਾਹ ਤੋਂ ਗੁਰਸਿੱਖ ਨੇ ਇੱਕ ਨੇ ਪੁੱਛਿਆ, ਕਹਿੰਦੇ ਮਹਾਰਾਜ ਜੀ, ਮਹਾਰਾਜ ਬੜਿਆਂ ਨੂੰ ਪੁੱਛਿਆ ਪਰ ਮੇਰੀ ਕੋਈ ਨਿਸ਼ਾ ਨਹੀਂ ਕਰਾ ਸਕਿਆ, ਤੁਸੀਂ ਦੱਸੋ ਵੀ ਸਾਧੂ ਮਹਾਤਮਾ ਦੇ ਦਰਸ਼ਨ ਕਰਨ ਦਾ ਕੋਈ ਫਲ ਹੈ, ਕੋਈ ਲਾਭ ਹੈ? ਫੇਰ ਮਹਾਰਾਜ ਨੇ ਕਿਹਾ, ਕਹਿੰਦੇ ਭਾਈ ਜਿੱਧਰੋਂ ਸੂਰਜ ਚੜ੍ਹਦਾ ਹੈ ਤੂੰ ਉਧਰਲੇ ਪਾਸੇ ਜਾ ਕੇ ਬੈਠ ਜਾਈਂ, ਸੂਰਜ ਦੀ ਟਿੱਕੀ ਚੜ੍ਹਨ ਤੋਂ ਪਹਿਲਾਂ ਆ ਜਾਵੀਂ ਵਾਪਸ, ਤੈਨੂੰ ਤੇਰੀ ਗੱਲ ਦਾ ਜਵਾਬ ਮਿਲ ਜਾਵੇ। ਉਹ ਗਿਆ, ਬੈਠਿਆ, ਜਦੋਂ ਸੂਰਜ ਚੜ੍ਹਨ ਲੱਗਿਆ ਦੁਬਾਰਾ ਆ ਗਿਆ। ਕਹਿੰਦਾ ਮਹਾਰਾਜ ਮੈਨੂੰ ਮੇਰੀ ਗੱਲ ਦਾ ਜਵਾਬ ਮਿਲਿਆ ਨਹੀਂ, ਉੱਥੇ ਤੇ ਕੋਈ ਆਇਆ ਹੀ ਨਹੀਂ। ਮਹਾਰਾਜ ਕਹਿੰਦੇ ਭਾਈ ਤੂੰ ਕਿਸੇ ਨੂੰ ਉੱਥੇ ਦੇਖਿਆ? ਕਹਿੰਦਾ ਹਾਂ ਮਹਾਰਾਜ, ਉੱਥੇ ਦੋ ਕਾਵਾਂ ਦੀ ਜੋੜੀ ਬੈਠੀ ਸੀ, ਕਾਂ ਕਾਂ ਕਰਦੇ ਸੀ। ਕਹਿੰਦੇ ਕੱਲ੍ਹ ਨੂੰ ਫੇਰ ਜਾਈਂ ਭਾਈ, ਉਸੇ ਪਾਸੇ ਜਾਈਂ ਜਿੱਧਰੋਂ ਸੂਰਜ ਚੜ੍ਹਦਾ। ਕਹਿੰਦਾ ਜੀ ਸਤਵਚਨ। ਦੁਬਾਰਾ ਫੇਰ ਗਿਆ ਦੂਜੀ ਵਾਰੀ, ਜਦੋਂ ਉਹਨੇ ਦੇਖਿਆ ਉੱਥੇ ਦੋ ਬਗਲੇ ਬੈਠੇ ਸੀ। ਫੇਰ ਆਇਆ ਗੁਰੂ ਨਾਨਕ ਪਾਤਸ਼ਾਹ ਕੋਲੇ, ਕਹਿੰਦੇ ਮਹਾਰਾਜ ਅੱਜ ਦੋ ਬਗਲੇ ਬੈਠੇ ਸੀ ਉੱਥੇ। ਕਹਿੰਦੇ ਭਾਈ ਕੱਲ੍ਹ ਨੂੰ ਫੇਰ ਜਾਈਂ। ਤੀਜੇ ਦਿਨ ਫੇਰ ਗਿਆ, ਫੇਰ ਉਹਨੂੰ ਦੋ ਹੰਸਾਂ ਦਾ ਜੋੜਾ ਮਿਲਿਆ, ਦਰਖਤ ਦੇ ਉੱਤੇ ਬੈਠਾ। ਫੇਰ ਆਇਆ ਗੁਰੂ ਨਾਨਕ ਪਾਤਸ਼ਾਹ ਕੋਲੇ, ਕਹਿੰਦਾ ਮਹਾਰਾਜ ਅੱਜ ਉੱਥੇ ਦੋ ਹੰਸਾਂ ਦਾ ਜੋੜਾ ਬੈਠਾ ਸੀ। ਮਹਾਰਾਜ ਕਹਿੰਦੇ ਕੱਲ੍ਹ ਨੂੰ ਭਾਈ ਫੇਰ ਜਾ। ਚੌਥੀ ਵਾਰੀ ਫੇਰ ਗਿਆ, ਫੇਰ ਉਸ ਨੂੰ ਉੱਥੇ ਦੋ ਸਰੀਰ ਮਿਲੇ, ਇੱਕ ਬੀਬੀ ਦੇ ਰੂਪ ਵਿੱਚ, ਇੱਕ ਭਾਈ ਦੇ ਰੂਪ ਵਿੱਚ। ਉਹ ਉਸ ਨੂੰ ਮੱਥਾ ਟੇਕ ਰਹੇ ਨੇ, ਉਹਦੇ ਪੈਰ ਫੜ ਰਹੇ ਨੇ। ਉਹ ਕਹਿੰਦਾ ਵੀ ਮੈਨੂੰ ਤਾਂ ਤੁਸੀਂ ਕੋਈ ਦੇਵਤੇ ਲੱਗਦੇ ਹੋ, ਦੇਵਲੋਕ ਦੇ ਵਿੱਚੋਂ ਆਏ, ਕਿਉਂਕਿ ਦੇਵਤਿਆਂ ਨੂੰ ਵੀ ਦੇਖਣ ਵਾਸਤੇ ਹਰ ਇੱਕ ਕੋਲੇ ਦ੍ਰਿਸ਼ਟੀ ਨਹੀਂ ਹੁੰਦੀ। ਜਿਨ੍ਹਾਂ ਕੋਲੇ ਦੇਵਤਿਆਂ ਨੂੰ ਦੇਖਣ ਵਾਸਤੇ ਦ੍ਰਿਸ਼ਟੀ ਹੁੰਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਵੀ ਤੇਰੇ ਕੋਲੇ ਦੇਵ ਦ੍ਰਿਸ਼ਟੀ ਹੈ, ਤੂੰ ਦੇਵਤਿਆਂ ਨੂੰ ਦੇਖ ਸਕਦਾ ਹੈ।
ਕਹਿੰਦਾ, ਤੁਸੀਂ ਮੇਰੇ ਪੈਰੀਂ ਹੱਥ ਕਿਉਂ ਲਾ ਰਹੇ ਹੋ? ਕਹਿੰਦੇ, ਜਿਹੜਾ ਆਹ ਸਾਨੂੰ ਸਰੀਰ ਮੇਰੇ ਮਿਲਿਆ ਹੈ, ਇਹ ਤੇਰੀ ਬਦੌਲਤ ਹੀ ਮਿਲਿਆ ਹੈ, ਕਿਉਂਕਿ ਤੂੰ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਕੇ ਆਇਆ, ਇੱਥੇ ਬੈਠੇ ਆ। ਪਹਿਲਾਂ ਅਸੀਂ ਕਾਂ ਸੀ, ਫਿਰ ਅਸੀਂ ਬਗਲੇ ਬਣੇ, ਫਿਰ ਅਸੀਂ ਹੰਸ ਬਣੇ, ਫਿਰ ਅਸੀਂ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਕੋਲੇ ਗੁਰਸਿੱਖ, ਮਹਾਰਾਜ ਉੱਥੇ ਅੱਜ ਮੈਨੂੰ ਦੋ ਸਰੀਰ ਮਿਲੇ ਸੀ, ਇੱਕ ਬੰਦੇ ਦੇ ਰੂਪ ਵਿੱਚ, ਇੱਕ ਬੀਬੀ ਦੇ ਰੂਪ ਵਿੱਚ। ਮਹਾਰਾਜ ਕਹਿੰਦੇ, ਭਾਈ ਸਾਧੂ ਮਹਾਤਮਾ ਦੇ ਦਰਸ਼ਨ ਕਰਨ ਦਾ ਇਹੋ ਹੀ ਫਲ ਹੈ। ਪਹਿਲਾਂ ਤਾਂ ਮਨੁੱਖ ਦੀ ਜਿਹੜੀ ਸੁਰਤ ਹੁੰਦੀ ਹੈ, ਉਹ ਕਾਵਾਂ ਵਰਗੀ ਹੁੰਦੀ ਹੈ। ਕਾਵਾਂ ਰੋਲੀ ਬੜਾ ਪਾਉਂਦਾ ਹੈ, ਕਾਂ ਕਾਂ ਕਰਦਾ ਰਹਿੰਦਾ ਹੈ, ਨਿੰਦਿਆ ਚੁਗਲੀ ਈਰਖਾ ਦੇ ਵਿੱਚ ਸੜਦਾ ਰਹਿੰਦਾ ਹੈ। ਫੇਰ ਜਦੋਂ ਸਤ ਸੰਗਤ ਦੇ ਵਿੱਚ ਆਉਂਦਾ ਹੈ, ਫਿਰ ਹੌਲੀ ਹੌਲੀ ਬਗਲਿਆਂ ਵਾਂਗੂ ਉਹਦੀ ਬਿਰਤੀ ਹੋ ਜਾਂਦੀ ਹੈ। ਉੱਪਰੋਂ ਚਿੱਟਾ ਦਿਸਦਾ, ਕਈ ਵਾਰੀ ਈਰਖਾ ਦੇ ਵਿੱਚ ਸੜਦਾ ਹੁੰਦਾ, ਕਿਸੇ ਤੋਂ ਈਰਖਾ ਕਰੀ ਜਾਣੀ, ਜੈਲਸੀ ਕਰੀ ਜਾਣੀ, ਫਿਰ ਕਹਿੰਦੇ ਭਾਈ ਉਹ ਈਰਖਾ ਦੇ ਵਿੱਚ ਸੜਦਾ ਰਹਿੰਦਾ। ਉੱਪਰੋਂ ਚਿੱਟਾ ਦਿਸਦਾ, ਜਿਵੇਂ ਬਗਲਾ ਸਮਾਧੀ ਹੁੰਦੀ ਹੈ, ਬਗਲਾ ਸਮਾਧੀ ਲਾ ਕੇ ਬਹਿ ਜਾਂਦਾ ਇੱਕ ਲੱਤ ਤੇ, ਜਦੋਂ ਕੋਈ ਡੱਡੀ ਜਾਂ ਕੋਈ ਮੱਛੀ ਆਉਂਦੀ ਹੈ ਉਹਨੂੰ ਪਕੜ ਲੈਂਦਾ। ਇਸੇ ਤਰ੍ਹਾਂ ਕਹਿੰਦੇ ਭਾਈ ਉਹ ਫਿਰ ਥੋੜਾ ਜਿਹਾ ਬਗਲੇ ਵਾਂਗੂ ਹੋ ਜਾਂਦਾ। ਜਦੋਂ ਫਿਰ ਆਪਣੇ ਜੀਵਨ ਵਿੱਚ ਪੂਰੇ ਮਹਾਤਮਾ ਦੀ ਉਹਨੂੰ ਸੰਗਤ ਮਿਲ ਜਾਂਦੀ ਹੈ, ਸਤਿਗੁਰੂ ਜੀ ਦਾ ਸੱਚਾ ਗਿਆਨ ਉਸ ਮਨੁੱਖ ਨੂੰ ਉਹਦੇ ਮਨ ਤੇ ਟੋਟਾਂ ਲੱਗਦੀਆਂ ਨੇ, ਫਿਰ ਕਹਿੰਦੇ ਭਾਈ ਉਹ ਹੰਸ ਵਾਂਗੂ ਬਣ ਜਾਂਦਾ ਹੈ, ਉਹਦੀ ਹੰਸ ਬਿਰਤੀ ਹੋ ਜਾਂਦੀ ਹੈ। ਫਿਰ ਉਹ ਚੰਗੀਆਂ ਚੰਗੀਆਂ ਚੀਜ਼ਾਂ ਦੀ ਟੋਲ ਕਰਦਾ ਰਹਿੰਦਾ। ਉਹ ਫਿਰ ਚਾਹੁੰਦਾ ਹੈ ਕਿ ਮੈਨੂੰ ਗੁਰੂ ਦੀ ਗੱਲ ਸੁਣਾਉਣ ਵਾਲਾ ਮਿਲੇ। ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਇ ਚਿੱਤ। ਫਿਰ ਉਹ ਚਾਹੁੰਦਾ ਹੈ ਕਿ ਮੈਨੂੰ ਕੋਈ ਗੁਰਸਿੱਖ ਮਿਲੇ, ਰੱਬ ਦੀ ਗੱਲ ਸੁਣਾਉਣ ਵਾਲਾ। ਸਿੱਖ ਦੀ ਅਰਦਾਸ ਵੀ ਇਹੀ ਹੈ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾਡੜੇ ਸੇਈ, ਹਉ ਢੰਢੇਂਦੀ ਜਗ ਸਵਾਇਆ, ਜਨ ਨਾਨਕ ਵਿਰਲੇ ਕੇ।
ਫੇਰ ਕਹਿੰਦੇ ਭਾਈ ਜਦੋਂ ਬਾਣੀ ਪੜ੍ਹ ਪੜ੍ਹ ਕੇ, ਬਾਣੀ ਸੁਣ ਸੁਣ ਕੇ ਉਸਦੇ ਮਨ ਦੇ ਫੁਰਨੇ ਖਤਮ ਹੋ ਜਾਂਦੇ ਨੇ, ਮਨ ਦੇ ਭੈੜੇ ਖਿਆਲ ਹਟ ਜਾਂਦੇ ਨੇ, ਫੇਰ ਕਹਿੰਦੇ ਵੀ ਉਹਨਾਂ ਨੂੰ ਦੇਵ ਦ੍ਰਿਸ਼ਟੀ ਆ ਜਾਂਦੀ ਹੈ ਉਹਨਾਂ ਮਨੁੱਖਾਂ ਦੇ ਕੋਲੇ, ਔਰ ਉਸਦੇ ਮਨ ਵਿੱਚ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਜਾਂਦਾ। ਭਾਵ ਫੇਰ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਫਿਰ ਰੱਬ ਦਾ ਪਿਆਰਾ ਰੱਬ ਵਰਗਾ ਹੀ ਬਣ ਜਾਂਦਾ। ਫਿਰ ਕਹਿੰਦੇ ਭਾਈ ਉਹ ਦੇਵਤਾ ਹੀ ਬਣ ਜਾਂਦਾ। ਪਰ ਕੋਈ ਦਿਲੋਂ ਅਰਦਾਸ ਕਰਨ ਵਾਲਾ ਹੋਵੇ ਵੀ ਸਤਿਗੁਰੂ ਅੱਜ ਤੋਂ ਮੈਂ ਈਰਖਾ ਨਹੀਂ ਕਰੂੰਗਾ, ਮਹਾਰਾਜ ਅੱਜ ਤੋਂ ਮੈਂ ਵਾਅਦਾ ਕਰਦਾ ਹਾਂ, ਫੇਰ ਮਹਾਰਾਜ ਮਾਫ ਕਰ ਦਿੰਦੇ ਨੇ। ਫਿਰ ਮਹਾਰਾਜ ਕਹਿੰਦੇ ਨੇ ਕਿਰਤ ਕਣਾ ਕਾ ਕਰੇ ਉਧਾਰ, ਪ੍ਰਭ ਮੇਰਾ ਹੈ ਸਦਾ ਦਿਆਲ। ਪਹਿਲਾਂ ਅਰਜ਼ ਕੀਤੀ ਸੀ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀ। ਪਵਿੱਤਰ ਪੁਰਸ਼ ਨਾਲ ਮਿਲ ਕੇ ਤੂੰ ਉਸ ਨਾਲ ਕੁਝ ਗੱਲਬਾਤ ਕਰ, ਪਰ ਅਪਵਿੱਤਰ ਪੁਰਸ਼ ਨੂੰ ਮਿਲ ਕੇ ਤੂੰ ਚੁੱਪਚਾਪ ਰਹਿ। ਜਿਹੜੇ ਤੇ ਪੂਰਨ ਮਹਾਂਪੁਰਸ਼ ਬ੍ਰਹਮ ਗਿਆਨੀ ਹਨ, ਉਹਨਾਂ ਦੀ ਤੂੰ ਖੋਜ ਕਰ, ਪਰ ਜਿਹੜੇ ਨਿੰਦਿਆ ਚੁਗਲੀ ਈਰਖਾ ਬਾਜ਼ ਲੋਕ ਹਨ, ਇਹ ਨਹੀਂ ਇਕੱਲੀ ਸੰਸਾਰੀ ਈਰਖਾ ਕਿ ਸੰਸਾਰ ਦੇ ਲੋਕਾਂ ਵਿੱਚ ਹੀ ਈਰਖਾ, ਧਾਰਮਿਕ ਲੋਕਾਂ ਵਿੱਚ ਵੀ ਈਰਖਾ ਹੁੰਦੀ ਹੈ। ਚੋਲਾ ਪਾਇਆ, ਪੱਗ ਬੰਨੀ ਹੈ, ਉਹਨਾਂ ਵਿੱਚ ਵੀ ਈਰਖਾ ਹੁੰਦੀ। ਤੂੰ ਉਹਨਾਂ ਦੀ ਖੋਜ ਕਰ ਤੇ ਵਾਹਿਗੁਰੂ ਜੀ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ, ਸੇ ਪਿਆਰਿਆਂ ਨੂੰ ਮੇਲੋ। ਉਹਨਾਂ ਦੀ ਖੋਜ ਕਰ ਜਿਨ੍ਹਾਂ ਦੇ ਮਿਲਣੇ ਕਰਕੇ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਯਾਦ ਆ ਜਾਵੇ। ਇਸ ਕਰਕੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ, ਕੌਣ ਢੰਢੇਂਦੀ ਜਗ ਸਵਾਇਆ, ਜਨ ਨਾਨਕ ਵਿਰਲੇ ਕੇਈ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸਰਾਮ ਦਿੰਦਾ ਹੈ। ਸਤਿਗੁਰੂ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।